ਹੈ ਸਰਕਾਰ ਸਕੀਮ ਚਲਾਈ, ਹੈ ਸਰਕਾਰ ਸਕੀਮ ਚਲਾਈ, ਕਹਿੰਦੇ ਕਰਨੀ ਲੋਕ ਭਲਾਈ, ਵੱਡਾ ਛੋਟਾ ਰਹੇ ਨਾ ਕਾਈ, ਸਾਰਾ ਪਾੜਾ ਮੁੱਕਣਾ। ਹਰੀਜਨਾਂ ਤਾਈਂ ਕਹਿੰਦੇ ਉੱਚੇ ਚੱਕਣਾ, ਹਰੀਜਨਾਂ ਤਾਈਂ ਕਹਿੰਦੇ ਉੱਚੇ ਚੱਕਣਾ। ਇਹ ਹਨ ਸਭ ਵੋਟਾਂ ਦੇ ਲਾਰੇ, ਇਹ ਹਨ ਸਭ ਵੋਟਾਂ ਦੇ ਲਾਰੇ, ਕਰਦੇ ਕੁਰਸੀਆਂ ਖਾਤਰ ਚਾਰੇ, ਗੱਲੀਂ ਬਾਤੀਂ ਮਹਿਲ ਚੁਬਾਰੇ, ਜਿਹੜੇ ਦਿੰਦੇ ਲੋਕਾਂ ਨੂੰ, ਗੱਦੀਆਂ ਤੇ ਬਹਿ ਕੇ ਪਾਲਦੇ ਨੇ ਜੋਕਾਂ ਨੂੰ, ਗੱਦੀਆਂ ਤੇ ਬਹਿ ਕੇ ਪਾਲਦੇ ਨੇ ਜੋਕਾਂ ਨੂੰ। ਐਵੇਂ ਨਾ ਤੂੰ ਨਿੰਦਿਆ ਕਰ ਵੇ, ਐਵੇਂ ਨਾ ਤੂੰ ਨਿੰਦਿਆ ਕਰ ਵੇ, ਕਹਿੰਦੇ ਫਿਰਦੇ ਸੀ ਘਰ ਘਰ ਵੇ, ਕਹਿੰਦੇ ਫਿਰਦੇ ਸੀ ਘਰ ਘਰ ਵੇ, ਤੂੰ ਵੀ ਜਾ ਕੇ ਫਾਰਮ ਭਰ ਵੇ, ਕਰਜ਼ੇ ਹੋਣੇ ਪਾਸ ਜੀ। ਲਾ ਕੇ ਉੱਤੇ ਫੋਟੋ ਦੇਵੋ ਦਰਖਾਸ ਜੀ, ਲਾ ਕੇ ਉੱਤੇ ਫੋਟੋ ਦੇਵੋ ਦਰਖਾਸ ਜੀ। ਇਹ ਹਨ ਜੋ ਦਰਖਾਸਾਂ ਵਾਲੇ, ਇਹ ਹਨ ਜੋ ਦਰਖਾਸਾਂ ਵਾਲੇ, ਇਕੱਠੇ ਹੋ ਗਏ ਸਹੁਰੇ ਸਾਲੇ, ਕਰ ਕਰ ਕੋਰੇ ਕਾਗਜ਼ ਕਾਲੇ, ਨੀ ਬੋਝੇ ਲੈਂਦੇ ਭਰ ਨੀ। ਫਾਰਮ ਤੇ ਫੋਟੋ ਦਿੰਦੇ ਰੱਦ ਕਰਨੀ, ਫਾਰਮ ਤੇ ਫੋਟੋ ਦਿੰਦੇ ਰੱਦ ਕਰਨੀ। ਬੇ ਕੱਲ੍ਹ ਦੱਸਦੀ ਸੀ ਕਰਤਾਰੀ, ਕੱਲ੍ਹ ਦੱਸਦੀ ਸੀ ਕਰਤਾਰੀ, ਉਹਨਾਂ ਲਿਆ ਕਰਜ਼ਾ ਸਰਕਾਰੀ, ਵੇ ਚੰਨਾ ਗੱਲਾਂ ਤੁਰ ਗਈਆਂ। ਉਹਨਾਂ ਨੇ ਵੀ ਬੈਂਕ ਚੋਂ ਕਢਾਈਆਂ ਮੁਰਗੀਆਂ, ਉਹਨਾਂ ਨੇ ਵੀ ਬੈਂਕ ਚੋਂ ਕਢਾਈਆਂ ਮੁਰਗੀਆਂ। ਉਹ ਵੀ ਪਏ ਨੇ ਖੂੰਜੇ ਲਾਏ, ਨੀ ਪੰਜ ਸੱਤ ਰਿਸ਼ਤੇਦਾਰ ਸੀ ਆਏ, ਮੁਰਗੀਆਂ ਮੁਕਾ ਗਏ, ਨਾਲੇ ਸਰਕਾਰ ਦੀ ਸਕੀਮ ਖਾ ਗਏ, ਨੀ ਨਾਲੇ ਸਰਕਾਰ ਦੀ ਸਕੀਮ ਖਾ ਗਏ। ਵੇ ਪੱਕੇ ਦੇਣ ਮਕਾਨ ਬਣਾ ਕੇ, ਪੱਕੇ ਦੇਣ ਮਕਾਨ ਬਣਾ ਕੇ, ਵੇ ਗਾਡਰ ਛੱਤ ਦੇ ਵਿੱਚ ਚੜ੍ਹਾ ਕੇ, ਇੱਟਾਂ ਸੀਮਿੰਟ ਦੇ ਵਿੱਚ ਲਾ ਕੇ, ਵੇ ਦਿੰਦੇ ਮੁਫਤ ਚੰਨਾ। ਵੇ ਕਰ ਕੋਈ ਹੀਲਾ, ਦੋਵੇਂ ਹੱਥ ਮੈਂ ਬੰਨ੍ਹਾਂ, ਵੇ ਕਰ ਕੋਈ ਹੀਲਾ, ਦੋਵੇਂ ਹੱਥ ਮੈਂ ਬੰਨ੍ਹਾਂ।
ਨੀ ਦਿੱਤੇ ਜਿੰਨੇ ਮਕਾਨ ਨੇ ਪੱਕੇ, ਦਿੱਤੇ ਜਿੰਨੇ ਮਕਾਨ ਨੇ ਪੱਕੇ, ਨੀ ਕੀਤੇ ਹਰੀਜਨਾਂ ਨਾਲ ਧੱਕੇ। ਦਿੱਤੇ ਜਿੰਨੇ ਮਕਾਨ ਨੇ ਪੱਕੇ, ਕੀਤੇ ਹਰੀਜਨਾਂ ਨਾਲ ਧੱਕੇ, ਨੀ ਇਹਨਾਂ ਐਨੇ ਉੱਚੇ ਚੱਕੇ, ਨੀ ਟਿੱਬਿਆਂ ਤੇ ਝਾੜ ਤੇ। ਨੀ ਬਾਕੀ ਜਿਹੜੇ ਰਹਿ ਗਏ ਛੱਪੜਾਂ 'ਚ ਬਾੜ ਤੇ, ਨੀ ਬਾਕੀ ਜਿਹੜੇ ਰਹਿ ਗਏ ਸਿਵਿਆਂ 'ਚ ਵਾੜ ਤੇ। ਓ ਲੋਕੋ ਦਰਸ਼ੀ ਦਾ ਏ ਕਹਿਣਾ, ਨੀ ਭੈਣੋ ਚੁੱਪ ਕਰਕੇ ਨੀ ਬਹਿਣਾ, ਇੱਕ ਦਿਨ ਸਭ ਨੂੰ ਉੱਠਣਾ ਪੈਣਾ, ਅੱਜ ਨਹੀਂ ਭਲਕੇ। ਲੁੱਟਦਾ ਸਮਾਜ ਬਦਲੋਗਾ ਰਲ ਕੇ, ਓ ਲੁੱਟਦਾ ਸਮਾਜ ਵੱਧ ਲੋਕਾਂ ਰਲ ਕੇ।